ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਸਵੇਰ ਦਾ ਟਾਈਮ ਹੋ ਚੁੱਕਾ ਹੈ 11:30 ਵਜੇ ਦਾ ਤੇ ਮੈਂ ਹੁਣੇ ਹੋਈ ਹਾਂ ਫ੍ਰੀ। ਅੱਜ ਕੀ ਜਿੱਦਾਂ ਕਿ ਚੌਪਹਿਰਾ ਸਾਹਿਬ ਜੀ ਦਾ ਪਾਠ ਕਰਨਾ ਸੀਗਾ ਤੇ ਮੇਰੀ ਆਦਤ ਹੈ ਕਿ ਮੈਂ ਜਦੋਂ ਮਤਲਬ ਕਿ ਨਹਾ ਧੋ ਕੇ ਸਭ ਤੋਂ ਪਹਿਲਾਂ ਪਾਠ ਕਰਨਾ ਤੇ ਫਿਰ ਬਾਅਦ ਵਿੱਚ ਕੋਈ ਕੰਮ ਕਰਨਾ। ਨਹਾ ਧੋ ਕੇ ਆਪਾਂ ਕੀਤਾ ਪਾਠ। ਪਾਠ ਕਰਨ ਤੋਂ ਬਾਅਦ ਹੁਣ ਆਪਾਂ ਬਣਾਉਣੀ ਆ ਰੋਟੀ। ਤੇ ਗੈਸ ਜਿੱਦਾਂ ਕਿ ਤੁਹਾਨੂੰ ਪਤਾ ਕਿ ਰਾਤ ਦਾ ਖਤਮ ਹੋਇਆ। ਤੇ ਕਹਿੰਦਾ ਦੋ ਕੁ ਮਕਈ ਦੇ ਦਾਣੇ ਸੀਗੇ ਤੇ ਮੰਮੀ ਲੈ ਕੇ ਆਏ ਸੀ, ਭੁੰਨੇ ਸੀਗੇ ਤੇ ਮੈਂ ਉਹ ਖਾ ਰਹੀ ਹਾਂ। ਤੇ ਹਾਂਜੀ, ਤੇ ਸਿਲੰਡਰ ਗਏ ਆ ਜਗਰੂਪ ਹੋਣੀ ਭਰਾਉਣ ਤੇ ਉਹ ਵੀ ਗੁਰਦੁਆਰਾ ਸਾਹਿਬ ਗਏ ਸੀ, ਉਹਨਾਂ ਨੂੰ ਵੀ ਟਾਈਮ ਲੱਗ ਗਿਆ। ਪ੍ਰਭ ਕਹਿੰਦਾ ਭੁੱਖ ਲੱਗੀ, ਭੁੱਖ ਲੱਗੀ। ਹੁਣ ਜਦੋਂ ਵੀ ਆ ਗਿਆ, ਆਪਾਂ ਜਲਦੀ ਜਲਦੀ ਰੋਟੀ ਬਣਾ ਦੇਣੀ ਆ ਕਿਉਂਕਿ ਉਹਨਾਂ ਨੂੰ ਭੁੱਖ ਲੱਗੀ ਆ, ਮੈਨੂੰ ਵੀ ਭੁੱਖ ਲੱਗੀ ਆ। ਤੇ ਸਿਲੰਡਰ ਖਤਮ ਹੋਣ ਦਾ ਕਰਕੇ ਨਾ ਕੰਮ ਜਿਹੜੇ ਉਹ ਬਹੁਤ ਜ਼ਿਆਦਾ ਲੇਟ ਹੋ ਗਿਆ ਤੇ ਹੁਣ ਸਿਲੰਡਰ ਉਹ ਭਰਾਉਣ ਗਿਆ, ਪੂਰੇ 11:30 ਹੀ ਹੋ ਗਿਆ। ਤੇ ਮੈਨੂੰ ਲੱਗਦਾ ਕਿ ਅੱਜ ਆਪਾਂ ਫਿਰ ਮੈਨੂੰ ਲੱਗਦਾ 12 ਵੱਜ ਹੀ ਜਾਣੇ ਰੋਟੀ ਬਣਾਉਂਦਿਆਂ ਬਣਾਉਂਦਿਆਂ ਨੂੰ। ਤੇ ਆਟਾ ਆਪਣਾ ਗੁੰਨਿਆ, ਸਬਜ਼ੀ ਆਪਣੀ ਬਣੀ ਹੋਈ ਆ, ਰਾਤ ਆਪਾਂ ਬਣਾਈ ਸੀਗੀ ਚਣਿਆਂ ਦੀ। ਤੇ ਹੁਣ ਸਿਰਫ ਆਪਾਂ ਰੋਟੀਆਂ ਹੀ ਬਣਾਉਣੀਆਂ ਨੇ ਤੇ ਬਾਕੀ ਆਲਮੋਸਟ ਕੰਮ ਆਪਾਂ ਕਲੀਨਿੰਗ ਵਗੈਰਾ ਦਾ ਸਾਰਾ ਕਰ ਲਿਆ ਹੈ ਤੇ ਬਸ ਰੋਟੀ ਬਣਾਉਣੀ ਆ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ। ਸਨੋਈ ਨੂੰ ਆਪਾਂ ਬਾਹਰ ਗੇਟ ਅੱਗੇ ਬੰਨ੍ਹਿਆ, ਉਹਨੂੰ ਨਵਾਇਆ ਹੋਇਆ ਸੀਗਾ ਕਿਉਂਕਿ ਉਹਦੇ ਬਾਅਦ ਵਿੱਚ ਨਾ ਵਾਲ ਬੜੇ ਉੱਡਦੇ ਜਦੋਂ ਨਵਾਇਆ ਹੋਇਆ। ਤੇ ਉਹਨੂੰ ਨਾ ਉਹਦੇ ਲਈ ਇੱਕ ਸੀਰਮ ਦਿੱਤਾ ਵਾ, ਉਹ ਆਪਾਂ ਸ਼ਾਪ ਹੈਗੀ ਸੀਗੀ ਡੌਗਸ ਵਾਲੀ, ਉਹ ਤੋਂ ਪੁੱਛ ਕੇ ਲਿਆਂਦਾ ਵਾ ਤੇ ਉਹਨਾਂ ਨੇ ਦਿੱਤਾ। ਤੇ ਉਹ ਜਦੋਂ ਨਵਾਈਏ ਉਹਨੂੰ ਤਾਂ ਫਿਰ ਆਪਾਂ ਨੂੰ ਬਾਹਰ ਬੰਨ੍ਹਣਾ ਪੈਂਦਾ ਥੋੜ੍ਹਾ ਟਾਈਮ, ਕਿਉਂਕਿ ਫਿਰ ਨਾ ਵਾਲ ਜਦੋਂ ਉਹ ਜਿਹੜਾ ਸਿਰਮ ਆ ਨਾ, ਉਹਦੇ ਨਾਲ ਵਾਲ ਜਿਹੜੇ ਲੱਥਣ ਵਾਲੇ ਉਹ ਕਹਿੰਦੇ ਲੱਥ ਜਾਣੇ ਆ। ਤੇ ਸਾਨੂੰ ਤੇ ਹੁਣ ਯੂਜ਼ ਕਰਦੇ ਨੂੰ ਵੈਸੇ ਹੋ ਗਏ ਆ 15 ਕੁ ਦਿਨ, 10-15 ਦਿਨ ਹੋ ਹੀ ਗਏ ਆ। ਤੇ ਵੇਖਦੇ ਕਿੰਨਾ ਕੁ ਫਰਕ ਪੈਂਦਾ, ਕਿੰਨਾ ਕੁ ਨਹੀਂ। ਫਿਲਹਾਲ ਤਾਂ ਅਜੇ ਕੋਈ ਫਰਕ ਨਹੀਂ ਲੱਗ ਰਿਹਾ, ਅਜੇ ਤਾਂ ਝੜਦੇ ਹੀ ਆ ਵਾਲ। ਤੇ ਵੇਖਦੇ ਆ ਥੋੜ੍ਹੇ ਦਿਨ ਯੂਜ਼ ਕਰਕੇ ਫਿਰ ਤੁਹਾਨੂੰ ਦੱਸਾਂਗੇ ਕੀ ਹਿਸਾਬ ਕਿਤਾਬ ਹੈ ਨਾ। ਤੇ ਚਲੋ ਗਾਇਸ, ਮੈਂ ਚੱਲਾਂ ਕਿਚਨ ਦੇ ਵਿੱਚ, ਨਹੀਂ ਤੇ ਜਗਰੂਪ ਨੇ ਉਹਦੇ ਰੌਲਾ ਪਾਉਣ ਲੱਗ ਪੈਣਾ ਵੀ ਇੱਕ ਤੇ ਅੱਗੇ ਭੁੱਖ ਲੱਗੀ ਆ, ਇੱਕ ਤੂੰ ਅਜੇ ਤੱਕ ਨਹੀਂ ਉੱਠੀ ਤੇ ਸਿਲੰਡਰ ਅਸੀਂ ਭਰਾ ਹੀ ਲਿਆਉਣਾ ਸੀਗਾ, ਤੂੰ ਆਪਣਾ ਕੰਮ ਤੇ ਕਰਦੀ ਹੋ। ਤੇ ਮੈਂ ਜਾ ਕੇ ਆਪਣਾ ਕਰਾਂ ਕਿਚਨ ਦਾ ਕੰਮ ਕਾਰ ਤੇ ਫਿਰ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਤੱਕ, ਠੀਕ ਆ। ਲਓ ਗਾਇਸ, ਦੁਪਹਿਰ ਦੇ ਵੱਜ ਗਏ ਨੇ 2 ਤੇ ਪ੍ਰਭ ਛਿੱਤਰਾਂ ਵਾਲੇ ਕੰਮ ਕਰਦਾ ਹਨਾ ਤੂੰ, ਵੈਸੇ ਮੈਂ ਲਾਇਆ ਹਿਸਾਬ ਹਨਾ।
ਮੈਂ ਨਹੀਂ ਕੀਤਾ ਕੋਈ।
ਤੇ ਇਹਨੂੰ ਮੈਂ ਕਿਹਾ ਕਿ ਪ੍ਰਭ ਪੁੱਤ ਚਾਹ ਬਣਾਈ, ਚਾਹ ਬਣਾ।
ਮੇਰਾ ਤਾਂ ਨਾਮ ਹੀ ਲੱਗ ਜਾਂਦਾ।
ਚਾਹ ਬਣਾਉਣ ਨੂੰ ਭੇਜਿਆ ਤੇ ਇੱਧਰ ਦੇਖੋ ਆ ਕੀ ਹਾਲ ਕਰਕੇ ਰੱਖਤਾ, ਚਾਹ ਗੈਸ ਤੇ ਦਿੱਤੀ ਬਾਲ।
ਉਹ ਕੁਛ ਨਹੀਂ ਹੋਇਆ।
ਕੁਛ ਕਿਉਂ ਨਹੀਂ ਹੋਇਆ? ਧਿਆਨ ਤੇ ਬਸ ਫੋਨ 'ਚ ਹੀਗਾ।
ਫੋਨ 'ਚ ਨਹੀਂ ਧਿਆਨ, ਮੈਂ ਗੁੜ ਲੱਭਣ ਦਿਆਂ।
ਲੈ ਹਾਂਜੀ, ਇੱਕ ਉਧਰ ਹੋਰ ਰੌਲਾ ਪਾਈ ਜਾਂਦੇ ਅੰਦਰ ਬਾਥਰੂਮ 'ਚ ਵੜੇ, ਪਤਾ ਨਹੀਂ ਇਹਨਾਂ ਨੇ ਕੀ ਕਹਿਣਾ। ਲਿਆ ਹੁਣ ਇੱਕ ਵਾਰ ਗੈਸ ਉੱਪਰ ਰੱਖ ਚਾਹ ਨੂੰ ਚੰਗੀ ਤਰ੍ਹਾਂ ਰਿੰਨੀਏ।
ਪੰਜਾਂ ਮਿੰਟਾਂ ਸਾਫ਼ ਹੋ ਗਿਆ ਵੇ ਇਹਨਾਂ।
ਆ ਚ 5 ਮਿੰਟਾਂ 'ਚ ਕਿਤੇ ਸਾਫ਼ ਹੋਇਆ ਹੋਵੇ, ਗੈਸ ਦਾ ਕੀ ਹਾਲ ਬਣਿਆ ਜੇ।
ਇਹਨੇ ਪਤਾ ਨਹੀਂ ਕੋ ਵੀ ਹੋਇਆ।
ਤੁਹਾਡੇ ਤੋਂ ਕੰਮ ਕਰਾਉਣ ਨੂੰ ਚੰਗਾ ਤੇ ਬੰਦਾ ਆਪ ਕਰ ਲੇ। ਪਰ ਮੈਂ ਹਾਂ ਕੁਝ ਸਿਖਾ ਦੂੰਗੀ, ਜ਼ਿੰਦਗੀ 'ਚ ਕੁਝ ਕਰ ਲੇਗਾ, ਪਰ ਮੈਨੂੰ ਨਹੀਂ ਲੱਗਦਾ ਵੀ ਤੂੰ ਜ਼ਿੰਦਗੀ 'ਚ ਕੁਝ ਕਰੇਗਾ।
ਆਪ ਹੀ ਕਰ ਲੈ ਤੇ। ਨਹੀਂ, ਆਪ ਹੀ ਕਰ ਲੈ ਤੇ ਫਿਰ।
ਆਪ ਹੀ ਕਰ ਲੇ। ਮੇਰਾ ਮਕਸਦ ਇਹ ਸੀ ਕਿ ਤੂੰ ਕੁਝ ਸਿੱਖੇ।
ਤੇ ਸਿੱਖਣ ਨਹੀਂ ਦੇਣਾ।
ਇਹਨੂੰ ਸਿੱਖਣਾ ਉਹ ਗੱਲ ਫਿਰ।
ਗਲਤੀਆਂ ਕਰ ਕਰਕੇ ਸਿੱਖਦੇ ਹੁੰਦੇ।
ਸਿੱਖਦੇ ਹੁੰਦੇ ਗਲਤੀਆਂ ਕਰ ਕਰਕੇ।
ਇਹ ਫੋਨ ਲਿਆਏ ਹੁਣ।
ਅੱਛਾ, ਹੁਣ ਤਾਂ ਫਿਰ ਮੈਂ ਕਰੂੰਗੀ ਤੇ ਫੜ। ਕੋਈ ਹਾਲ ਨਹੀਂ ਹੈ। ਖਲਾਰਾ ਵਧਾ ਕੇ ਗਾਂਹ ਜਾਂਦੇ, ਜਵਾਕਾਂ ਤੋਂ ਕੰਮ ਕਰਾਉਣਾ ਵੀ ਕਿਤੇ ਸੌਖਾ ਹੀ ਆ ਕਿਤੇ। ਹਾਂਜੀ, ਜਾ ਉਹਨਾਂ ਨੂੰ ਫੜਾ ਕੇ। ਜੇ ਇਹ ਨਹੀਂ ਹੈ ਵੀ ਜੇ ਉਹਦੀ ਗੱਲ ਹੈ ਤੇ ਉਹ ਵੀ ਵਿੱਚ ਮੈਨੂੰ ਮਾਂ ਨੇ, ਜੇ ਕੁਝ ਵਿਗੜ ਗਿਆ ਤੇ ਮਾਂ ਦਾ, ਜੇ ਕੁਝ ਸੌਰ ਗਿਆ ਤੇ ਉਹ ਪਿਓ ਦਾ। ਇਹ ਜੱਗ ਹੁੰਦੜੀ ਆਈ ਆ, ਸ਼ੁਰੂ ਤੋਂ ਹੀ ਆਈ ਆ।
ਲੈ।
ਜੇ ਬੱਚਾ ਸਿਆਣਾ ਨਿਕਲ ਆਇਆ ਤੇ ਉਹ ਪਿਓ, ਉਹ ਪਿਓ, ਹਾਂ, ਉਹ ਪਿਓ ਨੇ ਸਿਖਾਇਆ ਹਨਾ, ਉਹ ਦਾਦਕਿਆਂ ਦਾ।
ਲਾ ਕੀਤਾ ਹੀ ਹੁਣ ਹੈਂ।
ਤੇ ਜੇ ਕੁਝ ਮਾੜਾ ਨਿਕਲ ਆਇਆ ਉਹ ਨਾਨਕਿਆਂ ਦਾ ਤੇ ਮਾਂ ਦਾ, ਫਿਰ ਉਹ ਮਾਂ ਨੇ ਵਿਗਾੜਿਆ।
ਉਹ ਨਾਨਕਿਆਂ ਦਾ।
ਆਹ ਗੱਲ ਹੁੰਦੀ ਆ।
ਇਹਦੇ ਵਿੱਚ ਕੋਈ ਸ਼ੱਕ ਨਹੀਂਗਾ ਵੀ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਵਾ ਵੀ ਦਾਦਕਿਆਂ ਨਾਨਕਿਆਂ ਦੀ ਗੱਲ ਚੱਲਦੀ ਆ, ਪਰ ਇਹ ਇੱਥੇ ਇਸ ਤਰ੍ਹਾਂ ਦਾ ਕੁਛ ਨਹੀਂ। ਜਿਹਨੇ ਜੋ ਕੀਤਾ ਆਪਾਂ ਉਹਦਾ ਹੀ ਕਵਾਂਗੇ, ਭਾਵੇਂ ਉਹ ਮੈਂ ਆ, ਇਹ ਆ, ਕੋਈ ਹੋਵੇ।
ਵੇਖ ਦੇਖ ਹੁਣ ਦੂਜੇ ਬੰਨੇ ਹੋਣਾ ਵਾ।
ਪਰ ਇਹ ਆ ਇਹਦੇ ਵਿੱਚ ਵੀ ਆਪਾਂ ਦੋਸ਼ ਜਿਹੜਾ ਦੇਣਾ ਉਹ ਨਹੀਂ ਭੁੱਲਦੇ।
ਦੋਸ਼ ਤੇ ਆਪਾਂ ਪਹਿਲਾਂ ਦਿੰਦੇ ਹਾਂ, ਕੋਈ ਕੰਮ ਚੰਗਾ ਹੋਵੇ ਉਹਦਾ ਨਹੀਂ ਦੋਸ਼ ਕਿਸੇ ਨੂੰ ਦੇਣਾ, ਉਹਦਾ ਚੰਗਾ ਹੋ ਗਿਆ ਬਸ ਆਹ ਗੱਲ ਆ।
ਚੰਗੇ ਦਾ ਦੋਸ਼ ਨਹੀਂ ਦਈਦਾ, ਚੰਗੇ ਦੀ ਸਲਾਹਤ ਕਰੀਦੀ ਆ, ਸਿਫਤ ਕਰੀਦੀ ਆ।
ਸਲੌਤ ਵੀ ਸਲੌਤ ਜੇ ਬੰਦੇ ਦਾ ਨਾਂ ਨਹੀਂ ਨਾ ਲੈਣਾ ਵੀ ਇਹਦਾ ਕਰਕੇ ਹੋਈ ਆ,
ਐ ਕਿਹਦਾ ਕਰਕੇ ਹੋਈ ਆ?
ਜਿਹਦਾ ਕਰਕੇ ਗੱਲ ਹੋਈ ਹੋਵੇ।
ਆਪਾਂ ਕਹਿੰਦੇ ਆ, ਆਪਾਂ ਅਕਸਰ ਕਿਹਾ ਕਰਦੇ ਆ, ਆਪਾਂ ਅਕਸਰ ਕਿਹਾ ਕਰਦੇ।
ਆਹੋ, ਹੁਣ ਕਿਆ ਕਰਦੇ ਇੱਥੇ। ਇਹ ਵੀ ਭੈਣ ਸਾਰੇ ਤੁਸੀਂ ਜਿਹੜੇ ਵਲੌਗ ਵੇਖਣ ਦਾ ਤੁਹਾਨੂੰ ਇਹ ਪਤਾ ਹੋਊਗਾ ਚੰਗੀ ਤਰ੍ਹਾਂ ਵੀ ਇਹ ਬੰਦੇ ਕਦੀ ਵੀ ਸਲੋਤ ਨਾ ਕਰਨਗੇ ਜਿਹਦੇ ਕੰਮ ਕਰ ਜਿਹਦਾ ਕਰਕੇ ਆ ਗੱਲ ਸਹੀ ਕਰੋ ਪਹਿਲਾਂ। ਇੱਧਰ ਆ ਗੱਲ ਸਹੀ ਕਰਦਾ। ਹਾਂ ਹਾਂ ਕਰੋ।
ਕਰੋ ਤੋਂ ਕਰਦਾ।
ਹਾਂ,
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆ। ਚਲੋ ਜੀ, ਤੁਹਾਡਾ ਧੰਨਵਾਦ। ਵੀ ਇਹ ਇੱਕ ਗੱਲ ਤਾਂ ਹੈਗੀ ਆ, ਇਹ ਤਾਂ ਗੱਲ ਪੱਕੀ ਆ ਵੀ ਜ਼ਿੰਦਗੀ ਦੀ ਗੱਡੀ ਦੋ ਪਹੀਆਂ ਦੇ ਨਾਲ ਚੱਲਦੀ ਆ।
ਕਾਹਦੀ?
ਤੇ ਵਾਕਿਆ ਜਿਹੜੀ ਜਨਾਨੀ ਹੁੰਦੀ ਆ, ਜਨਾਨੀ ਬਿਨਾਂ ਕੋਈ ਨਹੀਂ ਹੁੰਦਾ।
ਪਿੱਛੋਂ ਬਟੂਆ ਵੀ ਫੜ ਲਓ।
ਭਾਵੇਂ ਵੇਖੋ ਕਾਲਰ ਆ, ਇਹਨੇ ਕਹਿ ਤਾ ਕਰਨਾ ਸਹੀ ਤੇ ਬਾਹਰ ਥੋੜੀ ਕਿਸੇ ਨੇ ਆਖਣਾ ਸਹੀ ਕਰ।
ਆਹੋ, ਨਹੀਂ ਕਹਿਣਾ ਤੇ ਅਗਲੇ ਨੇ ਆਖਣਾ ਤੁਰਿਆ ਜਾ, ਵੇਖ ਤਿਆਰ ਹੋ ਕੇ ਆਇਆ, ਵੇਖ ਪੱਗ ਵੇਖ ਕਿੱਡੀ ਪਾਈ ਤੇ ਵੇਖ ਮਗਰੋਂ ਮੇਰੇ ਸੂਟ ਨਹੀਂ ਸੈੱਟ ਕੀਤਾ, ਆਹ ਕਹਿਣਾ ਅਗਲੇ ਨੇ।
ਤੇ ਮੇਰੇ ਹਿਸਾਬ 'ਚ ਇਸ ਤਰ੍ਹਾਂ ਕੋਈ ਕਰਦਾ ਹੀ ਨਹੀਂਗਾ, ਇੰਨਾ ਕਿਸੇ ਦਾ ਵੇਲ ਹੀ ਨਹੀਂਗਾ, ਕਿਸੇ ਦਾ ਧਿਆਨ ਨਹੀਂ ਹੁੰਦਾ।
ਮੂੰਹ ਤੇ ਨਹੀਂ ਕਹਿੰਦਾ, ਮੂੰਹ ਤੇ ਨਹੀਂ ਕਹਿੰਦਾ, ਮਨ ਚ ਤੇ ਕਹਿ ਨਹੀਂ ਦਿਆ ਹੁੰਦਾ ਵਾ।
ਉਹ ਪਿੱਛੋਂ ਵੀ ਨਹੀਂ ਕਹਿੰਦਾ।
ਕਿਉਂ ਨਹੀਂ ਕਹਿੰਦਾ ਹੁੰਦਾ?
ਮੇਰਾ ਵੈਸੇ ਸਿਰ ਪੀੜ ਬਹੁਤ ਜ਼ਿਆਦਾ ਸਿਰ ਪੀੜ ਹੋ
ਕਿਉਂ ਨਹੀਂ ਕਹਿੰਦਾ?
ਕਈ ਵੀ ਜਾਊਗਾ ਤੇ ਕੀ ਹੋ ਜੂ।
ਰਿਹਾ, ਸਿਰ ਪੀੜ ਹੋ ਰਿਹਾ ਵਾ ਬਹੁਤ ਜ਼ਿਆਦਾ, ਤੇ ਮੇਰਾ ਸਿਰ ਪੀੜ ਹੋਣ ਡਿਆ।
ਹੈਂ? ਫਿਰ ਇਹਨਾਂ ਨਾਲ ਕਹਿ ਵੀ ਦਊਗਾ ਤੇ ਕੀ ਹੋ ਜਾਊਗਾ। ਤੇ ਜਦੋਂ
ਮੈਂ ਗੋਲੀ ਵੀ ਖਾਧੀ ਆ ਕਰੋਸੀਨ ਦੀ, ਪਰ ਅਜੇ ਫਰਕ ਠੀਕ ਨਹੀਂ।
ਪਿਆ ਨੀ ਫਰਕ ਅਜੇ?
ਨਹੀਂ ਅਜੇ।
ਚਲੋ ਹੌਲੀ ਹੌਲੀ ਪੈ ਜਾਊਗਾ। ਹੁਣ ਖਾਧੀ ਉਹਦਾ ਅਸਰ ਤੇ ਹੁਣ ਹੌਲੀ ਹੌਲੀ ਹੋਣਾ।
ਹਾਂ,
ਕਿੰਨੇ ਕੁ ਟਾਈਮ ਰਹਿ ਗਿਆ ਹੁਣ ਡਿਊਟੀ ਜਾਣ ਚ?
ਰੁਮਾਲ ਨਹੀਂ ਹੈਗਾ।
ਹੈਗਾ ਹੈਗਾ, ਕਿਉਂ ਨੀ ਰੁਮਾਲ? ਐ ਕਰ ਦੇਣਗੇ ਰੁਮਾਲ ਨਹੀਂ ਹੈਗਾ ਕੋਈ।
ਤਾਂ ਕਿਹੜੇ ਆ?
ਹੈਗਾ ਰੁਮਾਲ, ਮਿਲ ਗਿਆ ਨਾ ਰੁਮਾਲ। ਆਂਦੇ ਰੁਮਾਲ ਨਹੀਂ ਹੈਗਾ, ਸਭ ਕੁਝ ਹੀ ਹੈਗਾ ਵਾ। ਬਸ ਇਹ ਹੁਣ ਤਾਂ ਜਿਹੜੀ ਜਿਹੜੀ ਚੀਜ਼ ਤੁਹਾਨੂੰ ਮੈਂ ਯਾਦ ਆਉਂਦੀ ਕਿ ਮੈਂ ਫੜਾਉਣੀ ਤੇ ਹੀ ਆ, ਫੜਾਤਾ ਹੁਣ ਤੁਹਾਨੂੰ ਸਾਰਾ ਕੁਝ ਤਾਂ ਰੈਡੀ ਕਰਤਾ ਇੱਕ ਵਾਰੀ।
ਚਲੋ ਜੀ, ਧੰਨਵਾਦ।
ਇੱਕ ਵਾਰ ਇੱਕ ਤੇ ਜਦੋਂ ਬੰਦਿਆਂ ਨੇ ਡਿਊਟੀ ਜਾਣਾ ਹੋਵੇ ਨਾ, ਫਿਰ ਭੱਜ ਭੱਜ ਕੇ ਕੰਮ ਨਿਬੇੜਨੇ ਪੈਂਦੇ, ਭੱਜ ਭੱਜ ਕੇ। ਉਦੋਂ ਇਹ ਬਸ ਇਹੋ ਹੀ ਜਿਹੜਾ 15-20 ਮਿੰਟ ਹੁੰਦੇ ਨਾ, ਇਹ 15 ਮਿੰਟਾਂ 20 ਦੇ ਵਿੱਚ ਹਨੇਰੀ ਆ ਜਾਂਦੀ ਜੇ ਕਿਤੇ ਕੋਈ ਚੀਜ਼ ਇਹਨਾਂ ਦੇ ਹੱਥ 'ਚ ਨਾ ਫੜਾਈ ਹੋਵੇ।
ਨਹੀਂ, ਉਹ ਤਾਂ ਹੁਣ ਉਧਰ ਮੋਬਾਈਲ ਰਹਿ ਗਿਆ ਸੀ, ਚਲੋ ਜਿਹੜੀ ਚੀਜ਼ ਰਹਿ ਗਈ ਹਾਂ।
ਸੱਚ ਅੱਜ ਲੈ ਲਿਆ ਜੇ ਨਾ, ਹੁਣ ਸਾਰਾ ਕੁਝ ਲੈ ਲਿਆ ਆਪਣਾ ਮੋਬਾਈਲ, ਚਾਰਜਰ, ਸਾਰਾ ਕੁਝ।
ਉਹ ਚਾਰਜਰ ਹੈ
ਵੇਖਿਆ, ਹੈੱਡਫੋਨ ਲੈ ਲਏ, ਹੈੱਡਫੋਨ ਜਿੰਨਾ ਬਿਨਾਂ ਸਰਨਾ ਹੀ ਨਹੀਂ ਆ, ਬਾਹਰ ਹੋਣਾ ਵਾ।
ਕਿੱਥੇ ਚਾਰਜਰ?
ਹੈੱਡਫੋਨ ਲੈ ਲਏ ਆ? ਉਦਣ ਵਾਂਗੂ ਇਹ ਨਾ ਹੋਵੇ ਹੈੱਡਫੋਨ ਪਾ ਜਾਓ ਤੇ ਫੋਨ ਇੱਥੇ ਹੀ ਰਹਿ ਜੇ। ਪਰਸੋਂ ਚੌਥੇ ਜਦੋਂ ਡਿਊਟੀ ਗਿਆ ਤੇ ਹੈੱਡਫੋਨ ਪਾ ਕੇ ਲੈ ਗਏ ਤੇ ਫੋਨ ਇੱਥੇ ਹੀ ਛੱਡ ਗਏ ਘਰੇ ਹੀ। ਲੈ ਲਿਆ ਨਾ ਹੈੱਡਫੋਨ? ਚਲੋ ਠੀਕ ਹੈ, ਜਾਓ, ਓਕੇ ਬਾਏ। ਗਾਇਸ, ਡਿਊਟੀ ਚ ਜਗਰੂਪ ਗਿਆ ਡਿਊਟੀ ਚਲੇ ਤੇ ਹੁਣ ਆਪਾਂ ਪੀਏ ਚਾਹ। ਇਹਨਾਂ ਨੂੰ ਮਸਾਂ ਹੀ ਚਾਹ ਚੂਹ ਪਿਆ ਕੇ ਤੋਰਿਆ ਜਾਂਦਾ ਵਾ ਤੇ ਜਿੰਨੀ ਦੇਰ ਤੱਕ ਇਹ ਨਹੀਂ ਤੁਰਦੇ, ਉਨੀ ਦੇਰ ਤੱਕ ਆਪਣੀ ਚਾਹ ਨਹੀਂ ਪੀਤੀ ਜਾਂਦੀ। ਤੇ ਕਿਉਂਕਿ ਬੰਦਿਆਂ ਨੂੰ ਹੁੰਦਾ ਕਿ ਜਲਦੀ ਜਲਦੀ ਸਾਨੂੰ ਆਹ ਚੀਜ਼ ਫੜਾ ਦਿਓ, ਆਹ ਚੀਜ਼ ਫੜਾ ਦਿਓ, ਤੇ ਫਿਰ ਆਖੀਦਾ ਕਿ ਇਹ ਭੱਜੋ ਭਜਾਈ ਦੇ ਨਾਲ ਚੰਗਾ ਵਾ, ਇਹਨਾਂ ਨੂੰ ਤੋਰ ਕੇ ਆਰਾਮ ਨਾਲ ਬੈਠ ਕੇ ਤੇ ਫਿਰ ਹੀ ਚਾਹ ਪੀਵਾਂਗੇ। ਤੇ ਹੁਣ ਮੈਂ ਇਹਨਾਂ ਨੂੰ ਦਿੱਤਾ ਤੋਰ, ਪ੍ਰਭ ਗਿਆ ਛੱਡਣ ਅੱਡੇ ਤੱਕ, ਉੱਥੇ ਅੱਡੇ ਤੋਂ ਛੱਡ ਆਉਂਦੇ। ਫਿਰ ਸਵੇਰੇ ਪ੍ਰਭ ਜਦੋਂ ਸਕੂਲ ਜਾਣਾ ਹੁੰਦਾ ਅੱਡੇ 'ਤੇ ਮੋਟਰਸਾਈਕਲ ਲਾ ਜਾਂਦਾ ਵਾ ਤੇ ਫਿਰ ਉੱਥੋਂ ਜਗਰੂਪ ਵਾਪਸ ਜਿਹੜਾ ਵਾ ਉਹ ਮੋਟਰਸਾਈਕਲ ਲੈ ਆਉਂਦੇ। ਤੇ ਇਹਦੇ ਨਾਲ ਇਹ ਆ ਕਿ ਥੋੜ੍ਹਾ ਜਗਰੂਪ ਨੂੰ ਸੁੱਖ ਹੋ ਜਾਂਦਾ। ਪਹਿਲਾਂ ਪਹਿਲਾਂ ਵੈਸੇ ਇੱਦਾਂ ਸੀਗਾ ਕਿ ਇਹਨਾਂ ਨੂੰ ਨਾ ਬਹੁਤ ਦੂਰ ਮੋਟਰਸਾਈਕਲ ਲਾ ਕੇ ਤੇ ਫਿਰ ਜਿਹੜਾ ਬੱਸ ਸਟੈਂਡ ਦੇ ਕੋਲ ਪਹੁੰਚਣਾ ਪੈਂਦਾ ਸੀਗਾ ਤੇ ਉਹਦੇ ਨਾਲ ਤੁਰ ਕੇ ਤੇ ਵਾਹਵਾ ਟਾਈਮ 15-20 ਮਿੰਟ ਜਿਹੜੇ ਲੱਗ ਜਾਂਦੇ ਹੁੰਦੇ ਸੀਗੇ, 15 ਮਿੰਟ ਹੀ ਲੱਗ ਜਾਂਦੇ ਸੀ ਹੌਲੀ ਹੌਲੀ ਤੁਰ ਕੇ ਜਾਣਾ। ਤੇ ਤੁਹਾਨੂੰ ਪਤਾ ਲੱਤ ਇਹਨਾਂ ਦੀ ਇੱਕ ਵੀਕ ਹੋਣ ਦਾ ਕਰਕੇ ਨਾ ਤੇ ਫਿਰ ਔਖਾ ਹੋ ਜਾਂਦਾ ਸੀਗਾ। ਤੇ ਹੁਣ ਇਹ ਆ ਕਿ ਜਦੋਂ ਦਾ ਚਲੋ ਪ੍ਰਭ ਹੈ ਨਾ ਹੋ ਗਿਆ ਸਿਆਣਾ ਤੇ ਪ੍ਰਭ ਪੂਰਾ ਬੱਸ ਸਟਾਪ ਦੇ ਲਾਗੇ ਜਿੱਥੇ ਬੱਸ ਆਉਂਦੀ ਉੱਥੇ ਛੱਡ ਆਉਂਦਾ ਵਾ ਤੇ ਉੱਥੋਂ ਹੀ ਵਾਪਸ ਫਿਰ ਆ ਜਾਂਦਾ ਤੇ ਸਵੇਰੇ ਫਿਰ ਮੋਟਰਸਾਈਕਲ ਉੱਥੇ ਕੁ ਲਗਾ ਜਾਂਦਾ ਵਾ ਤੇ ਉੱਥੋਂ ਫਿਰ ਜਗਰੂਪ ਬੈਠ ਕੇ ਆ ਜਾਂਦੇ ਆ ਤੇ ਇਹਦੇ ਨਾਲ ਥੋੜ੍ਹਾ ਸੌਖਾ ਹੁੰਦਾ। ਤੇ ਚਲੋ ਗਾਇਸ, ਹੁਣ ਮੈਂ ਹੋ ਜਾ ਰੈਡੀ, ਬੱਚੇ ਆਉਣ ਵਾਲੇ ਆ ਤੇ ਫਿਰ ਮਿਲਦੇ ਥੋੜ੍ਹੀ ਦੇਰ ਤੱਕ ਤੁਹਾਨੂੰ। ਚੰਗਾ ਟਾਈਮ ਹੋ ਗਿਆ ਹੈ ਸ਼ਾਮ ਦਾ 6:30 ਵਜੇ ਦਾ ਤੇ ਹੁਣੇ ਹੀ ਮੈਂ ਹੋਈ ਹਾਂ ਫ੍ਰੀ ਤੇ ਮੈਂ ਆਪਣੇ ਨੇਲ ਵੇਖਣ ਦੀ, ਮੇਰੇ ਨੇਲ ਬੜੇ ਹੀ ਸੋਹਣੇ ਲੱਗਣ ਦੇ, ਓ ਮਾਈ ਗੋਡ। ਤੇ ਜਿੱਦਣ ਟੁੱਟੇ ਨਾ ਮੇਰਾ ਸੱਚੀ ਬੜਾ ਹੀ ਦਿਲ ਨੂੰ ਕੁਛ ਹੋਣਾ ਜੇ, ਪਤਾ ਨਹੀਂ ਕਿਉਂ ਇੰਨੀ ਪਤਾ ਮਿਹਨਤ ਦੇ ਨਾਲ ਮੈਂ ਵਧਾਏ ਹੁੰਦੇ ਆ ਨਾ, ਮਸਾਂ ਹੀ ਵੱਧਦੇ ਆ, ਗਰੋ ਨਹੀਂ ਹੁੰਦੇ ਇੰਨੇ ਜ਼ਿਆਦਾ, ਪਤਾ ਨਹੀਂ ਕਿਉਂ। ਤੇ ਹੁਣ ਬੜੇ ਵਧੀਆ ਲੱਗਣ ਦੇ ਹੈਂਡ ਮੇਰੇ। ਤੇ ਤੁਸੀਂ ਦੱਸਿਓ ਸੋਹਣੇ ਲੱਗਦੇ ਆ ਕਿ ਨਹੀਂ, ਦੱਸਿਓ। ਤੇ ਹੁਣੇ ਮੈਂ ਅਜੇ ਫ੍ਰੀ ਹੋਈ ਹਾਂ ਤੇ ਅੱਜ ਮੇਰੀ ਅੱਧਿਓਂ ਜ਼ਿਆਦਾ ਟੈਨਸ਼ਨ ਜਿਹੜੀ ਆ ਉਹ ਖਤਮ ਹੋ ਗਈ ਆ ਤੇ ਅੱਜ ਮੈਂ ਰਿਲੈਕਸ ਫੀਲ ਕਰਨ ਡਈ ਆ, ਕਿਉਂਕਿ ਅੱਧਿਓਂ ਜ਼ਿਆਦਾ ਬੱਚਿਆਂ ਦੇ ਪੇਪਰ ਜਿਹੜੇ ਮੇਰੇ ਆ ਉਹ ਖਤਮ ਹੋ ਗਏ ਆ। ਅੱਜ ਲਾਸਟ ਵਾਲਾ ਪੇਪਰ, ਕੱਲ੍ਹ ਨੂੰ ਮੰਡੇ, ਅੱਜ ਹੈਗਾ ਸੰਡੇ। ਤੇ ਮੇਰੇ ਵੱਲੋਂ ਤਾਂ ਅੱਜ ਹੀ ਟੈਨਸ਼ਨ ਖਤਮ ਹੋ ਗਈ ਹੈ, ਬਟ ਬੱਚਿਆਂ ਨੂੰ ਜਿਹੜੀ ਆ ਉਹ ਇੱਕ ਰਾਤ ਹੋਰ ਟੈਨਸ਼ਨ ਹੈਗੀ ਆ, ਕੱਲ੍ਹ ਦਿਨ ਤੱਕ ਉਹਨਾਂ ਦੀ ਟੈਨਸ਼ਨ ਰਹੂਗੀ, ਫਿਰ ਉਹਨਾਂ ਨੇ ਵੀ ਥੋੜ੍ਹਾ ਰਿਲੈਕਸ ਹੋ ਜਾਣਾ। ਕਿਉਂਕਿ ਜਿੰਨੀ ਦੇਰ ਤੱਕ ਹੈ ਨਾ ਇੱਕ ਟੀਚਰ ਨੂੰ ਹੁੰਦਾ ਕਿ ਜਿੰਨੀ ਦੇਰ ਤੱਕ ਹੈ ਨਾ ਉਹਦੇ ਬੱਚਿਆਂ ਦੇ ਐਗਜ਼ਾਮ ਜਿਹੜੇ ਉਹ ਖਤਮ ਨਾ ਹੋ ਜਾਣ, ਨਾ ਕਿਤੇ ਜਾ ਸਕਦੀ ਨਾ ਆ ਸਕਦੀ, ਨਾ ਹੀ ਹੈ ਨਾ ਕੋਈ ਮਤਲਬ ਕਿ ਬੱਚਿਆਂ ਨੂੰ ਹੌਲੀਡੇ ਕਰ ਸਕਦੇ ਆ।
ਅਤੇ ਟਾਈਮ ਵੀ ਐਕਸਟਰਾ ਦੇਣਾ ਪੈਂਦਾ ਬੱਚਿਆਂ ਨੂੰ ਅਤੇ ਕੰਮ ਵੀ ਤੁਹਾਨੂੰ ਪਤਾ ਵੱਧ ਤੋਂ ਵੱਧ ਕਰਵਾਉਣਾ ਪੈਂਦਾ ਵਾ। ਅਤੇ ਇੱਕ ਹੁਣ ਮੈਨੂੰ ਹੁਣ ਬਸ ਉਹ ਤਾਂ ਟੈਨਸ਼ਨ ਖਤਮ ਹੋਈ ਆ, ਬਟ ਇੱਕ ਟੈਨਸ਼ਨ ਅਜੇ ਵੀ ਰਹਿੰਦੀ ਆ ਰਿਜ਼ਲਟ ਦੀ। ਹਾਫ ਮਿਡ ਟਰਮ ਦੇ ਜਿਹੜੇ ਆ ਨਾ, ਹਾਫ ਟਰਮ ਦੇ ਜਿਹੜੇ ਐਗਜ਼ਾਮ ਹੁੰਦੇ ਆ, ਇਹ ਵਾ ਇਹਨਾਂ ਦੇ ਮਾਰਕਸ ਜਿਹੜੇ ਆ ਉਹ ਬੱਚਿਆਂ ਦੇ ਵਧੀਆ ਹੋਣੇ ਚਾਹੀਦੇ ਆ। ਅਤੇ ਇਹਨਾਂ ਦੇ ਅਤੇ ਲਾਸਟ ਵਾਲੀ ਟਰਮ ਦੇ, ਬਾਕੀ ਨੋਰਮਲੀ ਟੈਸਟ ਤਾਂ ਹੁੰਦੇ ਹੀ ਰਹਿੰਦੇ ਬੱਚਿਆਂ ਦੇ, ਹੈ ਨਾ, ਉਹਦਾ ਕੋਈ ਹੁੰਦਾ ਨਹੀਂ ਆ। ਅਤੇ ਹੁਣ ਦੇਖਦੇ ਹਾਂ ਕਿ ਬੱਚਿਆਂ ਦੇ ਰਿਜ਼ਲਟ ਦੀ ਟੈਨਸ਼ਨ ਆ ਅਤੇ ਉਹ ਜਦੋਂ ਆਊਗਾ ਤਾਂ ਹੁਣ ਉਦੋਂ ਪਤਾ ਲੱਗੂਗਾ ਕੀ ਕੀਤਾ ਕੀ ਨਹੀਂ, ਹੈ ਨਾ। ਫਿਰ ਇੱਥੋਂ ਪਤਾ ਲੱਗਦਾ ਆਪਣੇ ਬੱਚਿਆਂ ਦਾ ਕਿ ਆਪਣਾ ਬੱਚੇ ਨੇ ਕੀ ਕਿੰਨਾ ਕੁ ਕਰ ਸਕਦਾ ਅਤੇ ਕਿੰਨਾ ਕੁ ਕੀਤਾ ਅਤੇ ਕੀ ਹਿਸਾਬ ਕਿਤਾਬ ਬਣਾ, ਅਤੇ ਫਿਰ ਉਹਦੇ ਅਕੋਰਡਿੰਗ ਜਿਹੜੀ ਆ ਉਹ ਲਾਸਟ ਜਿਹੜੀ ਆ ਫਾਈਨਲ ਟਰਮ ਦੀ ਜਿਹੜੀ ਉਹ ਤਿਆਰੀ ਕਰਵਾਈ ਜਾਊਗੀ। ਅਤੇ ਲੈ ਸੁਣੋ, ਕੀ ਗੱਲ ਆ? ਲੈ ਬੜਾ ਖੁਸ਼ ਹੁੰਦੀ ਫਿਰਦੀ, ਕੀ ਗੱਲ ਆ? ਸੁਣੋ, ਇਹਨੂੰ ਅੱਜ ਬਸ ਸਵੇਰ ਦਾ ਮੈਂ ਪਿਆਉਂਦੀ ਆ ਪਾਣੀ, ਪਿਆਸ ਲੱਗੀ ਮੈਨੂੰ ਲੱਗਦਾ। ਆਹ ਵੇਖੋ ਕਿੱਥੇ ਜਾ ਕੇ ਪਾਣੀ ਪੀਂਦੇ। ਸਨੋਈ, ਮੈਂ ਪਿਆਉਣੀ ਪੁੱਤ ਪਾਣੀ ਪਿਆਉਣੀ, ਖਲੋ ਜਾ, ਰੁਕ ਜਾ। ਚਲੋ ਉੱਥੇ ਬੈਠ, ਉੱਥੇ ਬੈਠ। ਲੈ ਲੈ ਲੈ, ਨੱਚਦੀ ਫਿਰਦੀ ਆ, ਇਹਨੂੰ ਆਪਦੀ ਖੁਸ਼ੀ ਹੋਈ ਫਿਰਦੀ। ਮੈਨੂੰ ਲੱਗਦਾ ਇਹ ਮੇਰੇ ਨਾਲੋਂ ਵੀ ਵੱਧ ਖੁਸ਼ੀ ਹੈ ਕਿ ਅੱਜ ਮੇਰੀ ਮਾਂ ਜਿਹੜੀ ਆ ਉਹ ਫ੍ਰੀ ਹੋ ਗਈ ਆ ਤੇ ਉਹ ਖੁਸ਼ ਆ ਤੇ ਮੈਂ ਵੀ ਖੁਸ਼ ਆ। ਤੇ ਲਾਈਕ ਇੱਕ ਮਦਰ ਹੀ ਹੋ ਜਾਂਦਾ ਹੈ ਨਾ, ਜਿਵੇਂ ਆਪਾਂ ਮਤਲਬ ਕਿ ਵੀ ਆਪਣੇ ਬੱਚਿਆਂ ਵਰਗੀ ਆ। ਅਤੇ ਜਿਵੇਂ ਕਿ ਹੈ ਨਾ ਘਰ ਦੇ ਵਿੱਚ ਹੁਣ ਕਈ ਵਾਰ ਇਹਨੂੰ ਕਹਿ ਦਈਦਾ ਵਾ ਕਿ ਇਹ ਜਦੋਂ ਇੱਦਾਂ ਮਤਲਬ ਕਿ ਜ਼ਿਆਦਾ ਹੀ ਵਾਲ ਵੂਲ ਜਿਹੇ ਡਿੱਗਦੇ ਨਾ, ਤੇ ਆਖੀਦਾ ਇਹਨੂੰ ਦੇ ਦਈਏ, ਦੇ ਦਈਏ। ਅਤੇ ਫਿਰ ਨਾ ਜਦੋਂ ਦੇਣ ਦਾ ਨਾਂ ਲੈਂਦੇ ਹਾਂ ਨਾ, ਤਾਂ ਫਿਰ ਨਾ ਦਿਲ ਨੂੰ ਨਾ ਇੱਕਦਮ ਹੋਰ ਜਿਹੀ ਤਰ੍ਹਾਂ ਹੁੰਦਾ ਵਾ ਕਿ ਹਾਏ ਨਹੀਂ ਯਾਰ, ਹੈ ਨਾ, ਇੱਦਾਂ ਕੋਈ ਆਪਣੇ ਬੱਚੇ ਨੂੰ ਘਰ ਦੇ ਵਿੱਚ ਕੋਈ ਪ੍ਰੋਬਲਮ ਹੁਣ ਜਿਵੇਂ ਅਸੀਂ ਹਾਂ ਅਤੇ ਜਿਵੇਂ ਮੈਂ ਹੈਂਡੀਕੈਪਡ ਹਾਂ ਅਤੇ ਹੈ ਨਾ ਮੇਰੇ ਤੋਂ ਚੱਲਿਆ ਫਿਰਿਆ ਨਹੀਂ ਜਾਂਦਾ ਜਾਂ ਕਿੱਦਾਂ ਹੈਗਾ, ਅਤੇ ਮੇਰੇ ਪੇਰੈਂਟਸ ਨੇ ਕੀ ਗੱਲ ਮੈਨੂੰ ਕਿਸੇ ਨੂੰ ਦੇ ਦਿੱਤਾ ਸੀਗਾ? ਉਹਨਾਂ ਨੇ ਵੀ ਤਾਂ ਮੇਰੀ ਕੇਅਰ ਕੀਤੀ ਸੀਗੀ। ਅਤੇ ਹੁਣ ਇਹਦੇ ਵਿਚਾਰੀ ਦੇ ਜੇ ਵਾਲ ਹੈ ਨਾ ਉਹ ਡਿੱਗਦੇ ਇੰਨੇ ਜ਼ਿਆਦਾ, ਅਤੇ ਹੈ ਨਾ ਉਹਨੂੰ ਆਪਾਂ ਕਿਸੇ ਨੂੰ ਇਸ ਰੀਜ਼ਨ ਦੇ ਅਕੋਰਡਿੰਗ ਥੋੜ੍ਹੀ ਆਪਾਂ ਦੇ ਸਕਦੇ ਹਾਂ। ਹਾਂ, ਸਾਨੂੰ ਇਹ ਪ੍ਰੋਬਲਮ ਹੁੰਦੀ ਹੈ ਕਿ ਅਸੀਂ ਕਿਤੇ ਜਾਣਾ ਆਉਣਾ ਹੋਵੇ ਨਾ, ਫਿਰ ਸਾਨੂੰ ਥੋੜ੍ਹੀ ਪ੍ਰੋਬਲਮ ਹੁੰਦੀ ਆ। ਉਹ ਵੀ ਸਾਨੂੰ ਜੇ ਉੱਧਰ ਮੰਮੀ ਉਹਨਾਂ ਨੇ ਵੀ ਕਿਤੇ ਜਾਣਾ ਹੋਵੇ ਨਾਲ ਹੀ ਸਾਡੇ, ਤਾਂ ਫਿਰ ਜ਼ਿਆਦਾ ਪ੍ਰੋਬਲਮ ਆਉਂਦੀ। ਅਦਰਵਾਈਜ਼ ਜੇ ਉਹਨਾਂ ਨੇ ਨਾ ਜਾਣਾ ਹੋਵੇ, ਅਸੀਂ ਇਕੱਲਿਆਂ ਨੇ ਜਾਣਾ ਹੋਵੇ, ਤਾਂ ਫਿਰ ਅਸੀਂ ਉੱਥੇ ਛੱਡ ਜਾਂਦੇ ਹੁੰਦੇ ਹਾਂ। ਅਤੇ ਹੁਣ ਛੁੱਟੀਆਂ ਬੱਚਿਆਂ ਨੂੰ ਇਸ ਮੰਥ ਦੇ ਵਿੱਚ ਮੈਨੂੰ ਲੱਗਦਾ ਕਾਫੀ ਛੁੱਟੀਆਂ ਆਉਣੀਆਂ 10th month ਦੇ ਵਿੱਚ, ਕਿਉਂਕਿ ਅਕਤੂਬਰ ਦਾ ਮੰਥ ਇੱਕ ਤਾਂ ਦੀਵਾਲੀ ਆ, ਫੈਸਟੀਵਲ ਸੀਜ਼ਨ ਆ ਰਿਹਾ ਹੈ, ਫੈਸਟੀਵਲ ਇੱਕ ਦੁਸਹਿਰਾ, ਦੀਵਾਲੀ। ਦੀਵਾਲੀ ਦੇ ਵਿੱਚ ਵੇਖਦੇ ਇੱਕ ਤਾਂ ਸਾਡੇ ਨਾ ਘਰ ਦੀ ਬੜੀ ਡੰਡ ਜਿਹੀ ਲੱਥਣ ਦੀ ਲੱਥੀ ਜਿਹੀ ਪਈ ਆ, ਵੇਖੋ ਜਿਵੇਂ ਕਲਰ ਕੁਲਰ ਸਾਰੇ ਹੈ ਨਾ ਲੱਥਿਆ ਪਿਆ ਵਾ, ਅਤੇ ਮੈਨੂੰ ਸਮਝ ਨਹੀਂ ਆਉਂਦੀ। ਚਲੋ ਜਿਵੇਂ ਦਾ ਵੀ ਹੈ ਨਾ ਹੈਗਾ ਵਾ ਅਤੇ ਘਰ ਹੀ ਆ, ਅਤੇ ਵੇਖਾਂਗੇ ਕੀ ਕੀ ਆਪਾਂ ਨਵਾਂ ਕਰਦੇ ਹਾਂ, ਕੁਛ ਨਾ ਕੁਛ ਹੈ ਨਾ ਨਵਾਂ ਡੈਕੋਰੇਸ਼ਨ ਕਰਾਂਗੇ ਹੈ ਨਾ, ਅਤੇ ਵਧੀਆ ਵਧੀਆ ਦੀਵਾਲੀ ਸੈਲੀਬ੍ਰੇਟ ਕਰਾਂਗੇ, ਵਧੀਆ ਵਧੀਆ ਲੜੀਆਂ ਲਿਆ ਕੇ, ਲਾਈਟਸ ਲਿਆ ਕੇ ਲਾਵਾਂਗੇ ਹੈ ਨਾ, ਅਤੇ ਵਧੀਆ ਵਧੀਆ ਦੀਵਾਲੀ ਸੈਲੀਬ੍ਰੇਟ ਕਰਾਂਗੇ। ਅਤੇ ਬੜੀਆਂ ਇੱਛਾ ਤਾਂ ਬੜੀਆਂ ਹੁੰਦੀਆਂ ਵਾ, ਅਤੇ ਹੁਣ ਘਰ ਨੂੰ ਵੇਖ ਕੇ ਥੋੜ੍ਹਾ ਜਿਹਾ ਹੁੰਦਾ, ਬਟ ਫਿਰ ਕੀ ਹੈ ਨਾ, ਹੁਣ ਘਰ ਵੀ ਜਦੋਂ ਜੋ ਕਿਸਮਤ 'ਚ ਹੋਇਆ, ਜਦੋਂ ਹੋਇਆ ਉਦੋਂ ਬਣੂਗਾ ਹੀ ਹੈ ਨਾ, ਅਤੇ ਬਣਾਵਾਂਗੇ।
ਬਟ ਅਜੇ ਅਸੀਂ ਥੋੜ੍ਹਾ ਜਿਹਾ ਆਪ ਹੀ ਰੁਕੇ ਹਾਂ, ਕਿਉਂਕਿ ਸਾਨੂੰ ਵੀ ਤੁਹਾਨੂੰ ਪਤਾ ਘਰਾਂ ਦੀਆਂ 100 ਗੱਲਾਂ ਬਾਤਾਂ ਹੁੰਦੀਆਂ, ਅਤੇ ਇਸ ਕਰਕੇ ਫਿਰ ਅਸੀਂ ਜਿਹੜਾ ਵਾ ਅਤੇ ਰੁਕੇ ਹਾਂ। ਅਤੇ ਉਹ ਅੱਜ ਸਿਲੰਡਰ ਸੱਚ ਸਾਡਾ ਨਹੀਂ ਭਰਿਆ, ਉਹ ਅਸੀਂ ਗੁਆਂਢੀਆਂ ਦਾ ਸਿਲੰਡਰ ਉਹਨਾਂ ਦੇ ਕੋਲੋਂ ਮਿਲ ਗਿਆ ਸੀ ਅਤੇ ਉਹਨਾਂ ਦੇ ਘਰੋਂ ਲਿਆ ਕੇ ਲਾਇਆ ਅਤੇ ਫਿਰ ਸਾਡਾ ਸਰ ਗਿਆ। ਅਤੇ ਹੁਣ ਮੇਰੇ ਕੱਪੜੇ ਉਹ ਜਿਹੜੇ ਆ ਉਹ ਲਾਹ ਕੇ ਜਿਹੜੇ ਆ ਉਹ ਮੈਂ ਤੈਅ ਕਰਨੇ ਆ ਅਤੇ ਬਸ ਪਲਾਂਟਸ ਨੂੰ ਪਾਣੀ ਦੇਣਾ, ਉਹ ਪ੍ਰਭ ਦਊਗਾ ਆ ਕੇ, ਅਤੇ ਸਨੋਈ ਨੂੰ ਪਾਣੀ ਪਿਆਵਾਂ ਅਤੇ ਫਿਰ ਮਿਲਦੇ ਤੁਹਾਨੂੰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you so much for watching. Video ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਆਪਣਾ ਪਿਆਰਾ ਜਿਹਾ ਰਿਵਿਊ ਜ਼ਰੂਰ ਦਿਓ। ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। Bye bye.